ਤੈਨੂੰ ਮੇਰੇ ਤੇ ਕਿਹੜੀ ਕਿਹੜੀ ਗੱਲ ਦਾ ਗੁੱਸਾ ਸੀ ਕਿਸਾਨ ਮੋਰਚੇ ਦੇ ਸੰਬੰਧ ਵਿੱਚ, 2020 ਦੇ ਸੰਬੰਧ ਵਿੱਚ? ਹੁਣ ਉਹਦੇ 'ਚ ਕਹਿੰਦਾ ਵੀ ਪੰਜਾਬੀ ਨੂੰ, ਸਿੱਖਾਂ ਨੂੰ, ਸਿੱਖਾਂ ਦੇ ਜ਼ਿਮੀਂਦਾਰ ਬੰਦੇ ਆ, ਉਹਨਾਂ ਨੂੰ ਸਿੱਖਾਂ ਨੂੰ ਸਿੱਖਾਂ ਨਾਲ ਖੜਨਾ ਚਾਹੀਦਾ, ਕੁਛ ਗਲਤ ਨਹੀਂ ਕਹਿਣਾ ਚਾਹੀਦਾ। ਮੈਂ ਕਿਹਾ ਗਲਤ ਅਸੀਂ ਜਦੋਂ ਕੋਈ ਮਸਲਾ ਹੁੰਦਾ ਇਹ ਸੋਚਦੇ ਹਾਂ ਵੀ ਉਹਦੇ 'ਚ ਸਿਰ ਸਿੱਟ ਕੇ ਜਾਣੀ ਪਸ਼ੂਆਂ ਵਾਂਗ ਇੱਦਾਂ ਜਾ ਕੇ ਨਾਲ ਰਲ ਜਾਓ, ਉਹਦੇ ਨਾਲੋਂ ਕੋਈ ਵਰਜਣੇ ਵਾਲਾ, ਦੇਖਣੇ ਵਾਲਾ ਵੀ ਭਾਈ ਇਹਦੇ ਸਿੱਟੇ ਕੀ ਨਿਕਲਣੇ ਆ, ਕਰਨ ਕੀ ਲੱਗੇ ਆ, ਜਿਹੜੇ ਬੰਦੇ ਮੋਹਰੇ ਆ ਸਾਡੇ, ਕੀ ਉਹ ਸਾਡੇ ਗਰੰਟੀ ਆ ਸਾਨੂੰ ਵੀ ਸਾਡੇ ਹਮਦਰਦ ਆ? ਜੇ ਉਹ ਪਹਿਲਾਂ ਹੀ ਅਗਲਿਆਂ ਦੇ ਨਾਲ ਰਲੇ ਹੋਏ, ਜੇ ਸਾਡੇ ਆਗੂਆਂ ਦੇ ਵਿੱਚੋਂ ਕਿਸੇ ਨੂੰ ਖਰੀਦ ਕੇ ਅਗਲੇ ਨੇ ਖੜਾ ਹੀ ਮਰਜ਼ੀ ਨਾ ਕੀਤਾ ਹੋਵੇ ਵੀ ਅਸੀਂ ਆਪਣੀ ਕਮਿਊਨਿਟੀ ਨੂੰ ਅਸੀਂ ਕਰਨਾ ਹਿੰਦੂਆਂ ਨੂੰ ਖੁਸ਼ ਭਾਈ, ਠੀਕ ਆ, ਉਹਨੂੰ ਕਰਨ ਲਈ ਸਾਨੂੰ ਘੱਟ ਗਿਣਤੀਆਂ ਨੂੰ ਥੋੜ੍ਹਾ ਜਿਹਾ ਦਬਾ ਕੇ ਰੱਖਣਾ ਪੈਣਾ। ਇੱਦਾਂ ਕਰਦੇ ਹਾਂ ਵੀ ਇੱਦਾਂ ਕੋਈ ਮਸਲਾ ਖੜਾ ਕਰਕੇ ਮਾਰ ਕੁੱਟ ਕਰਨੇ ਨਾਲੋਂ, ਜਿੱਦਾਂ ਇੰਦਰਾ ਗਾਂਧੀ ਨੇ ਕਹਿੰਦੇ ਵੀ ਉੱਥੇ ਅਟੈਕ ਕਰਵਾਇਆ ਜੀ, ਇਹ ਵੀ ਇੱਦਾਂ ਦੇ ਮਸਲੇ ਨਾਲੋਂ ਅਸੀਂ ਕਾਨੂੰਨ ਬਣਾਉਂਦੇ ਹਾਂ, ਤੁਸੀਂ ਵਿਰੋਧ ਕਰਦੇ ਹੋ, ਲਾ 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 ਹੋ ਜਾਊਗੀ, ਉਹ ਇੰਨਾ ਕੁ ਚੱਕ ਕੇ ਸਾਰੀਆਂ ਧਿਰਾਂ ਖੁਸ਼ ਹੋ ਜਾਊਗੀਆਂ। ਹੁਣ ਉਹਨਾਂ ਚੋਂ ਚੱਕ ਕੇ MLA ਖੜੇ ਕਰ ਦਿੱਤੇ ਉਹਨੇ। ਪਰ ਸਵਾਲ ਜਿਹੜਾ ਉਹਨੂੰ ਜਿਹੜਾ ਮੈਂ ਕੀਤਾ, ਮੈਂ ਕਿਹਾ ਤੂੰ ਦੱਸ ਪਏ ਉਸ ਵੇਲੇ ਕਿਹੜਾ ਕਿਹੜਾ ਮਸਲਾ ਸੀ ਜਿਹਦੇ ਕਰਕੇ ਮੋਰਚਾ ਲੱਗਾ ਸੀ? ਫਿਰ ਟਰੈਲੀ ਕਾਜੂਆਂ ਦੀ ਜੀ, ਬਦਾਮਾਂ ਦੀ ਜੀ, ਫਲਾਨਾ ਜੀ, ਆਹ ਹੋਇਆ ਇੱਥੇ ਇੰਨਾ ਆਹ ਮਿਲਦਾ ਖਾਣੇ ਨੂੰ, ਉਹ ਮੇਲਾ ਕਰਕੇ ਜਿਹੜੇ ਮਸਲੇ ਸੀ ਸਿੱਖਾਂ ਦੇ, ਪੰਜਾਬ ਦੇ ਕਿਸਾਨ ਦੇ, ਕੀ ਅੱਜ ਹੱਲ ਹੋ ਗਏ? ਕੀ ਅੱਜ ਪੰਜਾਬ ਦੀ ਜ਼ਮੀਨ ਅਕਵਾਇਰ ਨਹੀਂ ਹੋ ਰਹੀ? ਜਿਨ੍ਹਾਂ ਨੂੰ 3-3 ਗੁਣਾ ਮਾਰਕੀਟ ਰੇਟ ਨਾਲੋਂ 2-2 3-3 ਗੁਣਾ ਵੱਧ ਰੇਟ ਮਿਲ ਰਿਹਾ ਆ, ਉਹ ਮੈਂ ਕਹਿੰਦਾ ਤੁਸੀਂ ਅਜ਼ਮਾ ਕੇ ਦੇਖੋ ਜੀ ਆਲੇ ਦੁਆਲੇ, ਮੈਂ New Zealand ਦੇ ਵਿੱਚ ਬੈਠਾ, ਤੁਸੀਂ ਕਿਸੇ ਵੀ ਬੰਦੇ ਨੂੰ ਕਿਸੇ ਨੂੰ ਕਹੋ, ਪੁੱਛ ਕੇ ਦੇਖੋ ਵੀ ਜਿਹੜਾ ਇਹ ਦਿਲੋਂ ਕਹਿੰਦਾ ਹੋਵੇ ਵੀ ਨਹੀਂ ਜੀ ਜ਼ਮੀਨ ਜਿਹੜੀ ਆ ਉਹ ਮਾਂ ਹੁੰਦੀ ਆ, ਚੱਕ ਕੇ ਅਸੀਂ ਕਿਸੇ ਨੂੰ ਪੈਰ ਨਹੀਂ ਪਾਉਣ ਦਿੰਦੇ ਇੱਥੇ, ਉਹਨੂੰ 4 ਗੁਣਾ ਵੱਧ ਪ੍ਰਾਈਸ ਦੇ ਕੇ ਦੇਖੋ ਤਾਂ। ਜੇ ਉਹ ਸੱਚ ਸੀ, ਉਦੋਂ ਬਿਲਕੁਲ ਅੰਦਰ ਧੁਰ ਅੰਦਰ ਸੱਟ ਲੱਗੀ ਸੀ, ਕਿਸਾਨਾਂ ਦੇ ਮਸਲੇ ਦੇ ਕਰਕੇ ਲੱਗੀ ਸੀ ਲੀਡਰਾਂ ਨੂੰ, ਜਾਂ ਜਿਹੜੇ ਲੋਕ ਮੁਜ਼ਾਹਰੇ ਕਰਦੇ ਸੀ, ਰੌਲਾ ਪਾਉਂਦੇ ਸੀ। ਤੇ ਹੁਣ ਜਦੋਂ ਜ਼ਮੀਨ ਅਕਵਾਇਰ ਹੋ ਰਹੀ, ਹੁਣ ਕਿਉਂ ਨਹੀਂ ਹੋ ਰਿਹਾ? ਹੁਣ ਕਿੱਥੇ ਗਏ ਮਸਲੇ ਉਹ? ਬਸ ਸਾਰੇ ਮਸਲਿਆਂ ਵਾਂਗ ਇਹ ਮਸਲਾ ਵੀ ਸਾਡੇ ਆਗੂਆਂ ਲਈ, ਸਾਡੇ ਲੋਕਾਂ ਲਈ ਐਦਾਂ ਹੀ ਸੀ ਵੀ ਜਿੱਦਾਂ ਕੋਈ ਹੋਰ ਆ ਕੇ ਤੀਲੀ ਲਾ ਕੇ ਸਾਨੂੰ ਬਾਹੋਂ ਫੜ ਕੇ ਧੱਕ ਕੇ ਤੋਰ ਦਿੰਦਾ ਆ ਤੇ ਤੁਰੇ ਰਹਿੰਦੇ ਅਸੀਂ।
ਕੋਈ ਵੀ ਬੰਦਾ ਅੱਜ ਵੀ ਹੁਣ ਸਾਡੇ ਕੋਲ ਖੁੱਲ੍ਹਾ ਟਾਈਮ ਆ ਭਾਈ, 1:20 ਹੋਏ ਆ ਮੇਰੇ ਕੋਲ ਇੱਥੇ, 4 ਵਜੇ ਤੱਕ ਪੱਕੇ ਹੈਗੇ ਨਾ ਅਸੀਂ, ਸਕਰੀਨ ਤੇ ਨੰਬਰ ਵੀ ਆ ਰਹੇ ਆ। ਜਿਹੜਾ ਕੋਈ ਬੰਦਾ ਇਸ ਮਸਲੇ ਦੇ ਬਾਰੇ ਆਪਣਾ ਪੱਖ ਰੱਖਣਾ ਚਾਹੁੰਦਾ, ਗੱਲ ਕਰਨੀ ਚਾਹੁੰਦਾ, ਮੋਸਟ welcome ਆ। ਇੰਨਾ ਕੁ ਸਮਾਨ ਪਿਆ ਨਾ ਸਾਡੇ ਕੋਲ ਇਹਨਾਂ ਲੀਡਰਾਂ ਦੇ ਬਾਰੇ, ਕਿੱਥੇ ਕਿੱਥੇ ਵਿਕੇ ਆ, ਕਿੱਥੇ ਕਿੱਥੇ ਮੀਟਿੰਗਾਂ ਹੋਈਆਂ, ਕਰੋੜਾਂ ਦੇ ਕਰੋੜਾਂ ਦੇ ਵਿੱਚ ਪੈਸਾ ਇੱਧਰ ਉੱਧਰ ਹੋਇਆ, ਚਾਹੇ ਬਾਹਰ ਬੈਠੇ ਕਰ ਰਹੇ ਆ, ਚਾਹੇ ਇੰਡੀਆ ਬੈਠੇ ਕਰ ਰਹੇ। ਅੰਮ੍ਰਿਤਪਾਲ ਵਾਲੇ ਮਾਮਲੇ ਦੇ ਵਿੱਚ ਜਿਹੜੀਆਂ ਗੱਲਾਂ ਨਹੀਂ, ਜਿਹੜੇ ਪੋਤੜੇ ਨਹੀਂ ਫੋਲੇ ਗਏ, ਜੇ ਫੁਲਵਾਉਣੇ ਆ ਤੇ ਮੋਸਟ welcome. ਅਸੀਂ ਤਾਂ ਚਾਹੁੰਦੇ ਆ ਤਾਂ ਕਿ ਅੱਗੇ ਤੋਂ ਪਾਰਦਰਸ਼ਤਾ ਆਵੇ। ਕੋਈ ਵੀ ਉਹ ਬੰਦਾ, ਅੰਮ੍ਰਿਤਪਾਲ ਨੇ ਉੱਥੇ ਪੰਜਾਬ ਦੇ ਵਿੱਚ ਐਸੀ ਪੂਛ ਨੂੰ ਅੱਗ ਲਵਾਈ ਸੀ, ਜਿਹੜਾ Emm Pee ਬਣਿਆ ਅੰਮ੍ਰਿਤਪਾਲ, ਮਹਿਰੋਂ ਨਹੀਂ ਦੂਜਾ ਅੰਮ੍ਰਿਤਪਾਲ, ਕਿੱਦਾਂ ਰੌਲਾ ਪਾਇਆ ਸੀ। ਅੱਜ ਉਹਨਾਂ ਧਿਰਾਂ ਦੇ ਨਾਲ ਉਹ ਅੰਮ੍ਰਿਤਪਾਲ ਦੇ ਸੰਬੰਧ ਵਿੱਚ ਜਿਹੜੇ ਪਰਿਵਾਰ ਨਾ ਆਪਣੇ 12-12 15-15 ਸਾਲ ਦੇ ਨਿਆਣਿਆਂ ਨੂੰ ਗੁਰਦੁਆਰੇ 'ਚ ਖੜ੍ਹੇ ਕਵਿਤਾਵਾਂ ਪੜ੍ਹਾਉਂਦੇ ਸੀ ਵੀ ਵਾਹ ਸ਼ੇਰਾ, ਤੂੰ ਪੰਜਾਬ 'ਚ ਨਸ਼ੇ ਦੂਰ ਕਰ ਦਿੱਤੇ, ਸਰਕਾਰਾਂ ਨੂੰ ਨੱਥ ਪਾ ਦਿੱਤੀ, ਵਾਹ ਸ਼ੇਰਾ ਤੂੰ ਇਹ ਕਰ ਦਿੱਤਾ, ਉਹ ਆਪ ਮਿਲੀਅਨਾਂ ਮਿਲੀਅਨਾਂ ਦੇ ਡਰੱਗ ਦੀ ਡੀਲਾਂ ਦੇ ਵਿੱਚ ਫਸੇ ਆ। ਕਮੇਟੀ ਵਾਲਾ ਮਜੀਠੇ ਵਾਲਾ ਕੇਸ ਆ, ਜਿੱਦਣ ਕਿਤੇ ਨਿਕਲਿਆ ਇੱਦਾਂ ਇੱਦਾਂ ਖੁੱਲਿਆ ਪੂਰਾ ਪਿਛਲੇ 20 ਜਿੰਨੇ 15 ਸਾਲਾਂ ਦਾ 11 12 ਤੋਂ ਲੈ ਕੇ ਸਾਰਾ ਰਿਕਾਰਡ, ਬਾਹਰਲੇ ਮੁਲਕਾਂ 'ਚ ਬੈਠੇ ਪਤਾ ਕਿੰਨੇ ਬੰਦੇ ਲਪੇਟੇ ਜਾਣੇ ਆ। ਉਹ ਤਾਂ ਸਰਕਾਰਾਂ ਨੂੰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਪਤਾ ਆਇਆ, ਸਾਨੂੰ ਤੁਹਾਨੂੰ ਸਾਰਿਆਂ ਨੂੰ ਵੀ ਸਾਰੀਆਂ ਸਰਕਾਰਾਂ ਨੂੰ ਪਤਾ ਆਇਆ ਵੀ ਜੇ ਇੱਥੇ ਤੱਕ ਗਏ ਤੇ ਸਾਰਿਆਂ ਦੇ ਵਿੱਚੋਂ ਕੁਛ ਨਾ ਕੁਛ ਨਿਕਲਿਆ ਹੋਣਾ। ਭਗਵੰਤ ਮਾਨ ਦੇ ਆਪਣੇ ਸੰਬੰਧ ਵਿੱਚ ਉਹ ਐਡੀਲੇਡ ਅਗਲੇ ਕਹਿੰਦੇ ਵੀ ਸਾਲ ਦੇ ਵਿੱਚ 4-4 ਗੇੜੀਆਂ ਲੱਗਦੀਆਂ, ਉਹ ਤਾਂ ਹੋਰ 10-15 ਸਾਲ ਤੇ ਪਤਾ ਲੱਗੂਗਾ ਜਾਂ ਪੰਜਾਬ ਦੇ ਵਿੱਚ ਹੋਰ ਕਿਸੇ ਦੀ ਸਰਕਾਰ ਆਈ। ਉਹ ਜਿੱਦਾਂ ਹੁਣ ਸੁਖਬੀਰ ਬਾਦਲ ਦੇ ਕਿੰਨੇ ਹੋਟਲ ਆ, ਕਿਹੜੇ ਕੰਟਰੀ ਵਿੱਚ ਜ਼ਮੀਨ ਆ, ਕਿੱਥੇ ਕਿੱਥੇ ਪੈਸਾ ਇਨਵੈਸਟ ਹੋਇਆ ਆ, ਉਹ ਜਦੋਂ ਪਾਵਰ ਤੋਂ ਬਾਹਰ ਹੋਏ ਆ ਫਿਰ ਪਤਾ ਲੱਗਿਆ ਨਾ। ਹੁਣ ਇੱਦਾਂ ਜਦੋਂ ਭਗਵੰਤ ਮਾਨ ਪਾਵਰ ਤੋਂ ਬਾਹਰ ਹੋਊਗਾ, ਜਰਾ ਪਾਰਟੀ ਦੀ ਜਿਹੜੀ ਉਹਦੀ ਸ਼ਾਖ ਘਟੂਗੀ, ਕਮਜ਼ੋਰ ਹੋਊਗੀ, ਫਿਰ ਪਤਾ ਲੱਗੂਗਾ। ਇਸ ਕਰਕੇ ਇਹਨਾਂ ਲੋਕਾਂ ਦੇ ਮਗਰ ਲੱਗ ਕੇ, ਲੀਡਰਾਂ ਦੇ ਮਗਰ ਲੱਗ ਕੇ ਆਪਣੇ ਆਪ ਨੂੰ, ਅਸੀਂ ਬਾਹਰਲੇ ਮੁਲਕਾਂ 'ਚ ਆ ਕੇ ਬੈਠੇ ਹਾਂ, ਜਦੋਂ ਕੋਈ ਵੀ ਮਸਲਾ ਹੋਵੇ ਉਹਦੇ ਤੇ ਜਦੋਂ ਆਵਾਜ਼ ਉਠਾਉਂਦੇ ਹਾਂ, ਪੂਛ ਨੂੰ ਅੱਗ ਲਵਾਉਂਦੇ ਹਾਂ, ਉਦੋਂ ਸੋਚ ਸਮਝ ਕੇ ਥੋੜ੍ਹਾ ਜਿਹਾ ਤੁਰਨਾ ਚਾਹੀਦਾ ਸਾਨੂੰ ਵੀ ਇਹ ਜਿਹੜੇ ਆਗੂ ਨਹੀਂ ਸਕੇ ਹੁੰਦੇ ਕਿਸੇ ਦੇ। New Zealand ਦੇ ਵਿੱਚ ਜਿਹੜੇ ਜਿਹੜੇ ਸਿੱਖਾਂ ਦੇ ਆਗੂ ਕਹਾਉਂਦੇ ਆਪਣੇ ਆਪ ਨੂੰ, ਟਾਕਾਨੀ ਵਾਲਾ ਗਰੁੱਪ ਆ, ਕੋਲਮਾ ਰੋਡ ਵਾਲਾ ਗਰੁੱਪ ਆ, ਕਿਸੇ ਵੀ ਬੰਦੇ ਦੇ ਬਾਰੇ ਆ ਕੇ ਕਰੋ ਤਾਂ ਗੱਲ, ਕੋਈ ਬੰਦਾ ਆ ਕੇ ਡਿਸਕਸ ਕਰੇ ਪਿਆ ਆਹ ਬੰਦਾ ਇਮਾਨਦਾਰ ਆ, ਆਹ ਬੰਦਾ ਧਰਮ ਦਾ ਕੰਮ ਕਰਨੇ ਵਾਲਾ ਆ, ਆਹ ਬੰਦਾ ਗੁਰਦੁਆਰੇ ਦਾ ਹਮਦਰਦ ਆ।
ਜਿੱਦਣ ਕਿਸੇ ਦਾ ਇਹ ਜੀ ਕੀਤਾ ਨਾ ਵੀ ਫਲਾਨੇ ਨਗਰ ਕੀਰਤਨ ਦੇ ਵਿੱਚ, ਫਲਾਨੇ ਟੂਰਨਾਮੈਂਟ ਦੇ ਵਿੱਚ, ਇਸ ਕੰਮ ਦੇ ਵਿੱਚ ਵੀ ਗੁੰਬਦ ਬਣਾਇਆ, ਆਹ ਗੁਰਦੁਆਰਾ, ਇਹਦੇ ਵਿੱਚ ਸਿਰਫ ਤੇ ਸਿਰਫ ਕਮਿਊਨਿਟੀ ਦਾ ਫਾਇਦਾ ਹੋਇਆ, ਜੇ ਉਹ ਡਿਸਕਸ ਕਰਨਾ ਉਹ ਵੀ ਕਰ ਲਿਓ। ਜਿੱਦਣ ਇਮਾਨਦਾਰੀ ਨਾਲ ਕਿਸੇ ਨੇ ਆਡਿਟ ਕਰ ਦਿੱਤਾ ਕਿ ਕਿੰਨੇ ਪ੍ਰੋਜੈਕਟ ਹੋਏ ਆ, ਕਿੰਨੀ ਫੰਡਿੰਗ ਆਈ, ਕਿੰਨਾ ਪੈਸਾ ਆਇਆ, ਕਿੰਨਾ ਪੈਸਾ ਇਨਵੈਸਟ ਹੋਇਆ, ਅਸਲ ਵਿੱਚ ਲੱਗਾ ਕਿੰਨਾ ਆ, ਬਾਕੀ ਪੈਸਾ ਗਿਆ ਕਿੱਥੇ, ਇੱਕ ਝਾਤ ਦੇ ਨਾਲ, ਯਾਨੀ ਕੁਛ ਘੰਟਿਆਂ ਦਾ ਕੰਮ ਆ, ਕੁਛ ਘੰਟਿਆਂ ਦੇ ਵਿੱਚ ਇਨਵੋਇਸਾਂ ਨੂੰ ਦੇਖ ਕੇ ਬੰਦਾ ਇਦਾਂ ਦੱਸ ਸਕਦਾ ਵੀ ਆਹ ਪ੍ਰੋਜੈਕਟ ਦੇ ਵਿੱਚ ਜਿੰਨੀਆਂ ਇਨਵੋਇਸਾਂ ਲੱਗੀਆਂ ਆ, ਉਹਦੇ ਚੋਂ ਜਾਅਲੀ ਕਿੰਨੀਆਂ ਆ। ਇਸ ਕਰਕੇ ਇਹ ਪੋਲੀਟੀਸ਼ੀਅਨਾਂ ਦਾ ਜਿਹੜਾ ਹਰੇਕ ਬੰਦੇ ਦਾ ਸਾਡੇ ਧਰਮ ਦੇ ਅੰਦਰ ਆਪਣੀ, ਆਪਾਂ ਕੱਲ੍ਹ ਵੀ ਜਿਹੜੀ ਗੱਲ ਕਰਦੇ ਸੀ ਵੀ ਇੰਦਰਾ ਗਾਂਧੀ ਜਦੋਂ ਇਹਨਾਂ ਨੂੰ ਕਹਿ ਰਹੀ ਸੀ ਵੀ ਪੰਜਾਬ ਲਈ ਲੈ ਲਓ ਕੁਛ, ਕਿਉਂਕਿ ਨਿੱਜ ਦਾ ਫਾਇਦਾ ਜਿਹੜਾ ਆ ਨਾ ਉਹ ਕੁਛ ਕਰਨ ਨਹੀਂ ਦਿੰਦਾ। ਖੁਦਗਰਜੀ ਆ ਜਿਹੜੀ ਸਾਡੇ ਆਗੂਆਂ ਦੀ, ਪੰਜਾਬੀਆਂ ਦੇ ਅੰਦਰ ਖੁਦਗਰਜੀ ਕੁੱਟ-ਕੁੱਟ ਕੇ ਭਰੀ ਹੋਈ ਆ। ਹਰ ਬੰਦਾ ਦੂਜੇ ਨੂੰ ਪਛਾੜਨ ਦੇ ਲਈ ਕੰਮ ਕਰ ਰਿਹਾ ਆ। ਔਰ ਡੈਮੋਕ੍ਰੇਸੀ ਦੇ ਵਿੱਚ ਤਾਂ ਮੌਜ ਹੋ ਗਈ, ਪਤਾ ਲੱਗ ਗਿਆ ਵੀ ਕੋਈ ਵੀ ਬੰਦਾ ਹੁਣ ਅੰਮ੍ਰਿਤਪਾਲ ਨੂੰ ਦੇਖ ਕੇ ਕਿਹਦਾ ਨਹੀਂ ਜੀ ਕਰਦਾ ਵੀ ਇੱਦਾਂ ਰੌਲਾ ਪਾਓ, ਲੋਕਾਂ ਦੇ ਵਿੱਚ ਹਾਈਲਾਈਟ ਹੋਵੋ ਥੋੜ੍ਹਾ ਜਿਹਾ, ਮੁੜ ਕੇ ਇਲੈਕਸ਼ਨ ਦੇ ਵਿੱਚ ਖੜ੍ਹੇ ਹੋ ਜਾਓ, ਕਰੋੜਾਂ ਦੀ ਤਨਖਾਹ ਆ, ਬੱਲੇ ਬੱਲੇ ਗਾਹਾਂ ਲਈ ਰਾਹ ਖੁੱਲ੍ਹ ਜਾਂਦਾ ਆ। ਸਿਮਰਨਜੀਤ Singh ਮਾਨ ਨੂੰ ਕਿੰਨੇ ਸਾਲ ਹੋ ਗਏ, ਹਰੇਕ ਸਾਲ ਜਦੋਂ ਵੀ ਇਲੈਕਸ਼ਨ ਹੁੰਦੀ ਆ, ਉਹ ਜਿੱਤੇ ਚਾਹੇ ਨਾ ਜਿੱਤੇ, ਖਾਲਿਸਤਾਨ ਦਾ ਰੌਲਾ, ਸਰਕਾਰ ਨੂੰ ਥੋੜ੍ਹੀਆਂ ਗੱਲਾਂ ਇੱਧਰ ਉੱਧਰ ਕਹਿ ਕੇ, ਜਥੇਦਾਰਾਂ ਨੂੰ, ਬਾਦਲਾਂ ਨੂੰ ਕਹਿ ਕੇ 5-7 ਕਰੋੜ ਇਕੱਠਾ ਕਰ ਲੈਂਦਾ। ਜਿੱਤ ਗਿਆ ਤਾਂ ਨਾਲ ਤਨਖਾਹ ਵੀ ਜੁੜ ਜਾਂਦੀ ਆ, ਨਹੀਂ ਤਾਂ ਉਹਦੇ ਨਾਲ 4-5 ਸਾਲ ਉਹਦੇ ਲੰਘ ਜਾਂਦੇ ਆ, ਮੁੜ ਕੇ ਫੇਰ ਇਲੈਕਸ਼ਨ ਆਉਂਦੀ ਫੇਰ ਕਰ ਲੈਂਦਾ। ਉੱਤੇ ਉਹ ਜਿਹੜੀਆਂ ਚਿੱਠੀਆਂ ਦੇ ਉੱਤੇ ਉਹ ਦੇਖੋ ਕਿੱਡੀ ਵੱਡੀ ਸਾਜ਼ਿਸ਼ ਸਾਡੇ ਨਾਲ ਖੇਡੀ ਜਾ ਰਹੀ ਹੈ। ਜੇ ਇੰਡੀਆ ਦੀ ਸਰਕਾਰ ਚਾਹੇ ਰੋਕ ਨਹੀਂ ਸਕਦੀ ਉਸ ਕੰਮ ਨੂੰ, ਵੀ ਜਿਹੜਾ ਇੰਡੀਆ ਦੀ ਪਾਰਲੀਮੈਂਟ ਦੇ ਵਿੱਚ Emm Pee ਆ, ਉਹਦੀ ਚਿੱਠੀ ਦੇ ਨਾਲ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਰਿਫਿਊਜੀ ਕੇਸ ਕਿੱਦਾਂ ਲੱਗੀ ਜਾਂਦੇ ਆ। ਉਹ ਚਿੱਠੀ ਦਿੰਦਾ ਵੀ ਪੰਜਾਬ ਦੇ ਵਿੱਚ ਗੜਬੜੀ ਆ, ਖਤਰਾ ਹੈ ਇੱਥੇ। ਜਦ ਕਿ ਜਿੰਨੀ ਵਾਰ ਤੁਸੀਂ ਉਹ ਚਿੱਠੀਆਂ ਜਿਹੜੀਆਂ ਬਾਹਰਲੇ ਮੁਲਕਾਂ 'ਚ ਲੱਗਦੀਆਂ, ਜੇ ਉਹਦੀ ਇਮਾਨਦਾਰੀ ਨਾਲ ਛਾਣਬੀਣ ਹੋ ਜਾਏ, ਜਿਹੜੇ ਵੀ ਇੰਸੀਡੈਂਟ ਦਾ, ਜਿਹੜੇ ਕੇਸ ਦਾ ਕੋਈ ਬੰਦਾ ਹਵਾਲਾ ਦਊਗਾ, ਉਹਦੇ ਵਿੱਚੋਂ ਵੀ 90% ਸਿੱਖ ਜ਼ਿੰਮੇਵਾਰ ਹੋਣਗੇ, ਗਰੰਟੀ ਹੈ ਇਸ ਗੱਲ ਦੀ। ਅੰਮ੍ਰਿਤਪਾਲ ਨੇ ਜਿਹੜਾ ਉਹ ਡਰਾਮਾ ਕੀਤਾ ਸੀ ਥਾਣੇ ਜਾ ਕੇ, ਉਹ 'ਚ ਪੁਲਿਸ ਵਾਲਿਆਂ ਦਾ ਕਸੂਰ ਸੀ। ਜਿਹੜਾ ਡਰੱਗ ਦਾ ਰੌਲਾ ਪਾਇਆ ਉਹਨੇ, ਉਹ ਬਸ ਹਰ ਕੰਮ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ, ਜਿਹੜੀ ਖੁਦਗਰਜ਼ੀ ਆ, ਆਪਣੀ ਨਿੱਜ ਪ੍ਰਸਤੀ ਆ ਜਿਹੜੀ, ਤਾਂ ਹੀ ਤਾਕਤ ਵਿੱਚ ਆਉਂਦਿਆਂ ਸਾਰ ਬੰਦਾ, ਜਿੰਨੇ ਲੀਡਰ ਆ ਸਾਡੇ, ਸਾਰੀ ਦੀ ਸਾਰੀ ਤਾਕਤ ਆਪਣੇ ਕੋਲ ਰੱਖਣੀ ਚਾਹੁੰਦੇ ਆ। ਹੁਣ ਬਾਦਲ ਨੂੰ ਪਿੱਟਦੇ ਆ ਅਸੀਂ, ਇਕੱਲੇ ਬਾਦਲਾਂ ਦੀ ਪ੍ਰੋਬਲਮ ਥੋੜ੍ਹਾ, ਆਮ ਗੁਰਦੁਆਰੇ ਦੇ ਵਿੱਚ ਦੇਖ ਲਓ ਤਾਂ ਉਹਦੇ ਵਿੱਚ ਬਰਾਬਰ ਦਾ ਬੰਦਾ ਖੜਾ ਕਿਸੇ ਦੇ ਨਾਲ ਕੋਈ? ਕਿਸੇ ਵੀ ਗੁਰਦੁਆਰੇ ਵਿੱਚ ਜਿਹੜੀ ਮੈਨੇਜਮੈਂਟ ਆ, ਉਹਦੇ ਵਿੱਚ ਦੇਖੋ ਤਾਕਤ ਦਾ ਕੇਂਦਰੀਕਰਨ ਤੁਹਾਨੂੰ ਝੱਟ ਦਿਸ ਪੈਣਾ ਵੀ ਆਹ ਗਰੁੱਪ ਆ ਜਿਹੜਾ ਸਾਰੇ ਕੁਛ ਨੂੰ ਸਾਂਭ ਕੇ ਬੈਠਾ ਆ। ਤੇ ਉਹ ਜਦੋਂ ਆਮ ਛੋਟੀਆਂ ਥਾਵਾਂ ਦੇ ਉੱਤੇ ਇਹ ਹਾਲ ਆ, ਤੇ ਸ਼੍ਰੋਮਣੀ ਕਮੇਟੀ ਵਿੱਚ ਕਿਉਂ ਨਾ ਹੋਊਗਾ, ਅਕਾਲੀ ਦਲ ਵਿੱਚ ਕਿਉਂ ਨਾ ਹੋਊਗਾ? ਜਦੋਂ ਕੋਈ ਵੱਖਰਾ ਗਰੁੱਪ ਬਣਦਾ, ਉਹਦਾ ਕਾਰਨ ਕੀ ਆ? ਕਿ ਉਹ ਗੁਰਮਤ ਨੂੰ ਲੈ ਕੇ ਬਣਦਾ? ਜਿੰਨੇ ਵੀ ਗੁਰਦੁਆਰੇ ਝਗੜੇ ਤੋਂ ਬਾਅਦ ਬਣੇ ਆ, ਉਹਨਾਂ ਦੀ ਲਿਸਟ ਬਣਾ ਕੇ ਦੇਖੋ। New Zealand ਦੇ ਵਿੱਚ ਕੋਈ ਬੰਦਾ ਸਾਡੇ ਨਾਲ ਗੱਲ ਕਰਕੇ ਦਿਖਾ ਲੇ, ਕਿਹੜੀਆਂ ਕਿਹੜੀਆਂ ਕਮੇਟੀਆਂ ਨੇ ਧੋਖੇ ਦੇ ਨਾਲ, ਬੇਈਮਾਨੀ ਦੇ ਨਾਲ ਕਬਜ਼ੇ ਕੀਤੇ ਆ, ਕਿਹੜੇ ਕਿਹੜੇ ਗੁਰਦੁਆਰੇ ਵੱਖਰੇ ਬਣੇ ਆ, ਪਰ ਬਣੇ ਸਿਰਫ ਤੇ ਸਿਰਫ ਆਪਣੇ ਨਿੱਜ ਨੂੰ ਪੂਰਨ ਦੇ ਲਈ, ਪੋਲਿਟਿਕਸ ਦੇ ਪਰਪਸ ਦੇ ਲਈ ਆ। ਜਦੋਂ ਬਾਦਲਾਂ ਦਾ ਕੰਟਰੋਲ ਸੀ, ਜਦੋਂ ਸ਼੍ਰੋਮਣੀ ਕਮੇਟੀ ਉਹਨਾਂ ਦੇ ਅੰਡਰ ਸੀ, ਉਸ ਟਾਈਮ ਜੇ ਕੋਈ ਬੰਦਾ ਜਥੇਦਾਰਾਂ ਨੂੰ ਬੁਲਾ ਰਿਹਾ ਆ, ਪਿੰਦਰਪਾਲ ਨੂੰ ਬੁਲਾ ਰਿਹਾ ਆ, ਤੇ ਉਹ ਪ੍ਰਚਾਰ ਦੇ ਲਈ ਬੁਲਾ ਰਿਹਾ ਆ? ਨਹੀਂ ਭਾਈ, ਜਿਹੜੀ ਖੇਡ ਆ ਉੱਥੋਂ ਖੇਡੀ ਜਾ ਰਹੀ ਨਾ ਪੰਜਾਬ ਦੀ ਪੋਲਿਟਿਕਸ ਦੀ, ਵੀ ਦੁਨੀਆ 'ਚ ਜਿੱਥੇ ਵੀ ਸਿੱਖ ਬੈਠਾ ਆ ਉਹਦੇ ਉੱਤੇ ਕੁੰਡਾ ਸਾਡਾ ਲਟਕਣਾ ਚਾਹੀਦਾ। ਠੀਕ ਆ। ਕਿਸਾਨਾਂ ਵਾਲੀ ਤਾਂ ਜਿਹੜੇ ਇਹ ਲੀਡਰ ਉਸ ਵੇਲੇ ਮੋਰਚਾ ਲੱਗਾ, ਉਹ ਤਾਂ ਸੂਤ ਆ ਗਿਆ ਬਹੁਤ ਸਾਰੇ ਕੰਮ। ਮੈਂ ਤਾਂ ਬਹੁਤ ਸਾਰੇ ਨਹੀਂ, ਮੈਂ ਤਾਂ ਕਹਿੰਦਾ ਹਰ ਇੱਕ ਕੰਮ ਜ਼ਿੰਦਗੀ ਦਾ। ਅਸੀਂ ਤਾਂ ਗੁਰੂ ਸਾਹਿਬ ਦੇ ਬਾਰੇ ਵੀ ਕਹਿੰਦੇ ਆ, ਕੋਈ ਵੀ ਬੰਦਾ ਇਹ ਦਾਅਵਾ ਨਾ ਕਰੇ ਵੀ ਇਹ ਲੀਡਰ ਆ, ਇਹ ਬੰਦਾ, ਇਹਨੇ ਕੋਈ ਗਾਉਣੇ ਵਾਲਾ ਆ, ਕੋਈ ਪਲੇਅਰ ਆ, ਇਹਨੇ ਆਹ ਪਲਾਨ ਕੀਤੀ, ਹੁਣ ਤੁਸੀਂ ਗਾਹਾਂ ਦੇਖਿਓ ਕੀ ਕਰਦਾ, ਹੁਣ ਦੇਖਿਓ ਕੀ ਕਰਦਾ। ਕੋਈ ਬੰਦਾ ਦਾਅਵਾ ਨਾ ਕਰੇ ਇਸ ਗੱਲ ਦਾ। ਸਾਰਾ ਕੁਛ ਸਬੱਬ ਨਾਲ ਵਾਪਰਦਾ ਆ, ਸਾਰਾ ਕੁਛ। ਨਹੀਂ ਤਾਂ ਕਿੰਨੇ ਖੱਪ ਜਾਂਦੇ ਆ ਉਹਦੇ ਵਿੱਚ। ਜੇ ਆਪਾਂ ਇਮਾਨਦਾਰੀ ਨਾਲ ਸੋਚੀਏ, ਜਦੋਂ ਦਸਵੇਂ ਪਾਤਸ਼ਾਹ ਅਨੰਦਪੁਰ ਛੱਡਦੇ ਆ, ਅਸੀਂ ਕਹਿੰਦੇ ਵੀ ਸਰਸਾ ਨਦੀ ਤੇ ਪਹੁੰਚਦਿਆਂ ਦੇ ਹੜ੍ਹ ਆਇਆ ਸੀ ਪਿੱਛੇ, ਹਾਲਾਂਕਿ ਉਹ ਘਟਨਾ ਆਪਣੇ ਆਪ ਦੇ ਵਿੱਚ ਬਹੁਤ ਕੁਛ ਸਮੋਈ ਬੈਠੀ ਆ।
ਦਸੰਬਰ ਦੇ ਮਹੀਨੇ ਵਿੱਚ ਉਸ ਏਰੀਏ ਦੇ ਵਿੱਚ ਪਹਾੜਾਂ 'ਚ ਜਾਣੀ ਮੀਂਹ ਪੈ ਕੇ ਉੱਥੇ ਹੜ੍ਹ ਆਉਣਾ, ਜਿੱਥੇ ਕਦੇ ਪਾਣੀ ਵੀ ਨਹੀਂ ਆਇਆ ਜਿਨ੍ਹਾਂ ਥਾਵਾਂ ਤੇ, ਉੱਥੇ ਇੱਡਾ ਵੱਡਾ ਹੜ੍ਹ ਆਉਣਾ ਪਤਾ ਨਹੀਂ ਆਪਣੇ ਆਪ ਦੇ ਵਿੱਚ ਬਹੁਤ ਸਵਾਲ ਖੜ੍ਹੇ ਕਰਦਾ। ਪਰ ਮੈਂ ਕਹਿੰਦਾ ਜੇ ਉਹ ਸਾਖੀ ਨੂੰ ਬਿਲਕੁਲ ਉੱਦਾਂ ਹੀ ਮੰਨ ਲਈਏ ਅਸੀਂ ਤੇ ਕਲਪਨਾ ਕਰਕੇ ਦੇਖੋ ਕਿ ਉੱਥੋਂ ਮਾਤਾ ਗੁਜਰੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਇੱਡੇ ਹੜ੍ਹ ਦੇ ਵਿੱਚੋਂ ਨਿਕਲ ਕੇ ਜਾਣਾ ਉਹਨਾਂ ਦੀ ਆਪਣੀ ਕੋਈ ਖਾਸ ਕਾਰੀਗਰੀ ਦੇ ਰਾਹੀਂ ਹੋਇਆ, ਕਿਸੇ ਖਾਸ ਯੋਗਤਾ ਦੇ ਰਾਹੀਂ ਹੋਇਆ ਜਾਂ ਸਬੱਬ ਨਾਲ ਹੋਇਆ? ਪਿੱਛੋਂ ਹਮਲਾ ਵੀ ਹੋ ਗਿਆ, ਕਿੰਨੇ ਲੋਕ ਉੱਥੇ ਕੱਟੇ ਵੱਢੇ ਗਏ ਹੋਣਗੇ। ਅਸੀਂ ਕਹਿੰਦੇ ਉੱਥੇ ਬਹੁਤ ਨਾਲ ਦੇ ਸਾਥੀ ਹੜ੍ਹ ਗਏ, ਗ੍ਰੰਥ ਨਾਲ ਦੇ ਸਮਾਨ ਕਿੰਨਾ ਹੜ੍ਹ ਗਿਆ। ਉੱਥੋਂ ਮਾਤਾ ਜੀ ਦਾ ਤਾਂ ਛੋਟੇ ਸਾਹਿਬਜ਼ਾਦਿਆਂ ਦਾ ਨਿਕਲ ਜਾਣਾ ਸਬੱਬ ਨਾਲ ਹੋਇਆ ਹੋਊਗਾ, ਕੁਦਰਤੀ ਹੋਇਆ ਹੋਊਗਾ ਜਾਂ ਕਿਸੇ ਖਾਸ ਟੈਕਨੀਕ ਵਰਤੀ ਹੋਊਗੀ ਉੱਥੇ ਕਿਸੇ ਨੇ ਵੀ ਇੱਦਾਂ ਕਰੋ ਪਿਆ ਬੇੜੀ ਆ ਜਾਂ ਇਸ ਤਰੀਕੇ ਨਾਲ ਇੱਦਾਂ ਪਾਣੀ ਨੂੰ ਰੋਕੋ, ਇੱਦਾਂ ਕਰਕੇ ਬੱਚੇ ਨਿਕਲ ਜਾਣ ਉੱਥੋਂ। ਗਰੰਟੀ ਆ ਸਬੱਬ ਨਾਲ ਹੋਇਆ। ਜਦੋਂ ਸਬੱਬ ਵਾਪਰਦਾ ਨਾ ਕਿਤੇ, ਜਦੋਂ ਕੁਝ ਸਬੱਬ ਨਾਲ ਵਾਪਰਦਾ, ਉਦੋਂ ਇਹ ਵੀ ਨਾਲ ਖਿਆਲ ਕਰ ਲਿਆ ਕਰੀਏ ਵੀ ਜੇ ਇੱਦਾਂ ਨਾ ਹੁੰਦਾ ਫਿਰ ਕਿੱਦਾਂ ਹੁੰਦੀ। ਪਤਾ ਨਹੀਂ ਅਸੀਂ ਕਿੱਦਾਂ ਇਹ ਭਰੋਸਾ ਕਰ ਲੈਂਦੇ ਹਾਂ ਉਹ ਠਾਕਰ Singh ਵਰਗਿਆਂ ਦੇ ਕੀਤੇ ਹੋਏ ਬਕਵਾਸ ਤੇ, ਸੰਤੋਖ Singh ਵਰਗਿਆਂ ਦੀਆਂ ਬੇਥਵੀਆਂ ਦੇ ਉੱਤੇ ਵੀ ਇਹ ਜਿਹੜੀ ਘਟਨਾ ਵਾਪਰੀ ਹੈ ਜੀ, ਮਾਤਾ ਗੰਗਾ ਜੀ, ਮਾਤਾ ਭਾਨੀ ਜੀ ਨੂੰ ਜਿਹੜਾ ਤੀਜੇ ਪਾਤਸ਼ਾਹ ਨੇ ਵਰ ਦਿੱਤਾ ਹੋਇਆ ਸੀ, ਉਹਦੇ ਕਰਕੇ ਇੱਦਾਂ ਹੋਇਆ ਵੀ ਉਹਨੂੰ ਵਰ ਦਿੱਤਾ ਸੀ ਵੀ ਜਿਹੜੇ ਤੇਰੀ ਇਸ ਪੀੜ੍ਹੀ ਦੇ ਵਿੱਚੋਂ ਬੱਚੇ ਜਿਹੜੇ ਆ ਉੱਥੇ ਸਰਹੰਦ ਨੀਹਾਂ ਵਿੱਚ ਚਿਣੇ ਜਾਣਗੇ। ਇੱਕ ਲਿਸਟ ਸੀ ਦਿੱਤੀ ਹੋਈ ਵੀ ਪਰਿਵਾਰ ਦੇ ਵਿੱਚ ਇੰਨੀਆਂ ਸ਼ਹੀਦੀਆਂ ਹੋਣੀਆਂ। ਇੱਦਾਂ ਦੇ ਬਕਵਾਸ ਤੇ ਪੜ੍ਹਿਆ ਲਿਖਿਆ ਬੰਦਾ, ਜਿਹੜਾ ਬੰਦਾ ਸਾਰੇ ਸਿਸਟਮ ਨੂੰ ਸਮਝਦਾ ਆ, ਠੀਕ ਆ, ਜੇ ਕਾਮਰੇਡ ਜਿਹੜੇ ਤਰਕਸ਼ੀਲ ਬੰਦੇ ਆ ਜਿਹੜੇ ਉਹ ਚੁੱਪ ਰਹਿੰਦੇ ਆ ਇਹਨਾਂ ਗੱਲਾਂ ਦੇ ਉੱਤੇ, ਇਹ ਇੱਦਾਂ ਦੇ ਮਾਮਲਿਆਂ ਤੇ ਨਹੀਂ ਬੋਲਦੇ ਤਾਂ ਸਮਝ ਪੈਂਦੀ ਆ ਵੀ ਉਹਨਾਂ ਨੂੰ ਲੱਗਦਾ ਵੀ ਨਿਹੰਗਾਂ ਨੇ ਬੰਦਿਆਂ ਨੇ ਗਲ ਪੈ ਜਾਣਾ, ਇਹਦੇ ਨਾਲੋਂ ਬਿਹਤਰ ਹੈ ਆਪਣਾ ਜਿੰਨਾ ਕੁ ਹੈਗਾ ਆ ਤੋਰੀ ਫੁਲਕਾ ਚੱਲਦਾ ਚਲਾਈ ਜਾਓ। ਠੀਕ ਆ, ਅਗਲੇ ਨੂੰ ਉਹਨਾਂ ਨੂੰ ਵੀ ਪਤਾ ਵੀ ਪੰਜਾਬ ਢੱਠੇ ਖੂਹ 'ਚ ਪਵੇ, ਅਸੀਂ ਕੀ ਲੈਣਾ ਵੀ ਸਾਰੇ ਲੋਕਾਂ ਦੇ ਲਈ ਇੱਦਾਂ ਖੜ੍ਹ ਕੇ ਲੀਡਰ ਬਣ ਕੇ। ਠੀਕ ਹੈ, ਸੌਖਾ ਉਰੇ ਪਰੇ ਹੋ ਕੇ ਮਾੜਾ ਮੋਟਾ ਕੁਛ ਬੋਲ ਲਿਆ ਕਰ ਲਿਆ, ਨਾਲੇ ਲੀਡਰ ਦੇ ਲੀਡਰ ਰਹਿ ਗਏ, ਨਾਲੇ ਆਪਣੇ ਆਪ ਨੂੰ ਇੱਦਾਂ ਅਸੀਂ ਤਾਂ ਗਿਆਨਵਾਨ ਬਹੁਤ ਆ, ਸਾਡੀ ਨਹੀਂ ਤਾਂ ਅਕਲ ਕਿਸੇ ਨੂੰ ਨਹੀਂ ਹੈਗੀ, ਅਸੀਂ ਤਾਂ ਸੱਚ ਤੇ ਖੜ੍ਹਦੇ ਹਾਂ, ਉਹ ਇੱਕ ਟੈਗ ਲਾ ਕੇ ਆਪਣੇ ਆਪ ਫਿਰੀ ਜਾਂਦੇ ਆ ਉਹ। ਠੀਕ ਹੈ, ਪਰ ਸਿੱਖਾਂ ਦੇ ਵਿੱਚੋਂ ਜਿਹੜਾ ਸਿਆਣਾ ਬੰਦਾ, ਜਿਹੜਾ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਹਿੰਦਾ ਆ, ਉਹ ਸਿਆਣਾ ਬੰਦਾ ਜਿਹੜਾ ਸਮਝਦਾ ਇਸ ਗੱਲ ਨੂੰ, ਉਹਨੂੰ ਜ਼ਰੂਰ ਇਹਦੇ ਤੇ ਰਿਐਕਟ ਉਸ ਤਰੀਕੇ ਨਾਲ ਕਰਨਾ ਚਾਹੀਦਾ ਵੀ ਇੱਦਾਂ ਨਹੀਂ ਵਾਪਰਦਾ ਕੁਛ ਵੀ। ਜੋ ਕੁਛ ਹੁੰਦਾ ਸਬੱਬ ਨਾਲ ਹੁੰਦਾ ਤੇ ਉਹਦੀ ਹੋਰ ਤਰੀਕੇ ਨਾਲ ਕਲਪਨਾ ਕੀਤੀ ਵੀ ਨਹੀਂ ਜਾ ਸਕਦੀ, ਬਸ ਹੋ ਗਿਆ।